ਤੁਹਾਨੂੰ ਸਭ ਨੂੰ ਦੱਸਣਾ ਹੈ, ਮੈਂ ਇਸ ਜਗ੍ਹਾ ਦੀ ਸਹੁੰ ਖਾ ਕੇ ਕਹਿਣਾ ਕਿ ਕੱਲੀ ਕੱਲੀ ਗ੍ਰਾਂਟ ਸਾਰੇ ਪਿੰਡ ਨੂੰ ਦੱਸੀ ਜਾਊਗੀ, ਕਿਉਂਕਿ ਮੇਰਾ ਬਹੁਤ ਸੋਹਣਾ ਕੰਮ ਚੱਲਦਾ ਹੈ। ਮੈਂ ਸਰਪੰਚੀ ਦੇ ਪੈਸੇ ਖਾਣ ਖਾਤਰ ਸਰਪੰਚੀ 'ਚ ਖੜਾ ਨਹੀਂ ਹੋ ਰਿਹਾ। ਮੇਰਾ ਬਹੁਤ ਸੋਹਣਾ ਕੰਮ ਚੱਲਦਾ ਹੈ, ਵਧੀਆ ਪੈਸੇ ਬਣਦੇ ਨੇ। ਮੈਂ ਆਪਦੀ ਇੱਕ ਇੱਜ਼ਤ ਬਣਾਉਣ ਖਾਤਰ, ਪਿੰਡ ਦੇ ਵਿੱਚ ਇੱਕ ਨਾਮ ਬਣਾਉਣ ਖਾਤਰ, ਆਪਦੇ ਪਿੰਡ ਦਾ ਨਾਮ ਬਣਾਉਣ ਖਾਤਰ ਸਰਪੰਚੀ ਦੇ ਵਿੱਚ ਖੜਾ ਹੋ ਰਿਹਾ। ਜੇ ਤੁਸੀਂ ਸਾਰੇ ਮੇਰਾ ਸਾਥ ਦਿਓਗੇ, ਆਪਾਂ ਹੀਰੋਂ ਕਲਾਂ ਪਿੰਡ ਨੂੰ ਇੱਕ ਐਸਾ ਪਿੰਡ ਬਣਾਵਾਂਗੇ ਜੋ ਆਲੇ ਦੁਆਲੇ ਵਾਲੇ ਪਿੰਡ ਗੱਲਾਂ ਕਰਿਆ ਕਰਨਗੇ ਵੀ ਉਹ ਪਿੰਡਾਂ ਦੇ ਵਿੱਚ sarpanch ਨੇ ਆਹ ਕੰਮ ਕੀਤੇ ਨੇ। ਸਾਰਿਆਂ ਦੇ ਸਾਥ ਦੀ ਲੋੜ ਹੈ। ਜੇ ਤੁਸੀਂ ਸਾਰੇ ਮੇਰੇ ਨਾਲ ਰਲ ਜੁਲ ਕੇ ਖੜੋਗੇ, ਆਪਾਂ ਹੀਰੋਂ ਕਲਾਂ ਪਿੰਡ ਦਾ ਕੱਲਾ ਕੱਲਾ ਕੰਮ ਕਰਾਂਗੇ। ਤੁਸੀਂ ਮੈਨੂੰ ਦੱਸੋਗੇ ਕਿ ਆਪਾਂ ਆਹ ਪਿੰਡ ਦੇ ਵਿੱਚ ਆਹ ਚੀਜ਼ ਬਣਾਉਣੀ ਹੈ ਜਾਂ ਆਪਣੇ ਆਹ ਪਿੰਡ ਦੇ ਵਿੱਚ ਆਹ ਚੀਜ਼ ਹੈ ਨਹੀਂਗੀ, ਆਪਾਂ ਤੁਹਾਡਾ ਸਾਥ ਦੇਵਾਂਗੇ। ਮੈਂ ਪਹਿਲਾਂ ਵੀ ਕਦੇ ਨਹੀਂ ਭੱਜਿਆ। ਜੇ ਕੋਈ ਵੀ ਗਰੀਬ ਜਾਂ ਕੋਈ ਲੋੜਵੰਦ ਮੇਰੇ ਕੋਲੇ ਆਉਂਦਾ ਹੈ, ਮੈਂ ਅੱਜ ਤੱਕ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਬੇਸ਼ੱਕ ਕਿਸੇ ਨੂੰ 20,000 ਦੀ ਲੋੜ ਹੋਈ, ਬੇਸ਼ੱਕ ਕਿਸੇ ਕੁੜੀ ਦਾ ਵਿਆਹ ਸੀ, ਮੈਂ ਕਿਸੇ ਨੂੰ ਕਦੇ ਖਾਲੀ ਨਹੀਂ ਮੋੜਿਆ। ਪਿੰਡ ਦੇ ਲੋਕ ਗਵਾਹ ਨੇ ਜਿਨ੍ਹਾਂ ਦੀ ਮੈਂ ਹੈਲਪ ਕਰੀ ਹੈ। ਬਹੁਤ ਵਿਹੜੇ ਚੋਂ ਮੇਰੇ ਲਵੇ ਮੁੰਡੇ ਆਉਂਦੇ ਨੇ ਵੀ ਅੱਜ ਸਾਡੀ ਘਰੇ ਬਿਮਾਰ ਨੇ ਜਾਂ ਮੇਰੀ ਭੈਣ ਦਾ ਵਿਆਹ ਹੈ, ਮੈਂ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਿਆ। ਜੋਨੀ ਬਾਣੀਆਂ ਨੂੰ ਤੁਸੀਂ ਪੁੱਛ ਸਕਦੇ ਹੋ, ਹੁਣ ਤੱਕ 2-4 ਲੱਖ ਦਾ ਮੈਂ ਉਹ ਤੋਂ ਸਮਾਨ ਚੱਕ ਕੇ ਵਿਹੜੇ 'ਚ ਕੁੜੀਆਂ ਨੂੰ ਦਿੱਤਾ ਹੈ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਖੜਾ ਹੋ ਜਾਣਾ। ਮੈਨੂੰ ਅੱਜ ਜਵਾਬ ਦੇ ਦਿਓ ਵੀ ਆਪਾਂ ਤੈਨੂੰ ਵੋਟਾਂ ਨਹੀਂ ਪਾਉਣੀਆਂ, ਤੂੰ ਖੜਾ ਨਾ ਹੋ, ਮੈਂ ਖੜਾ ਨਹੀਂ ਹੁੰਦਾ।
ਨਹੀਂ, ਖੜਾ ਕਿਉਂ ਨਹੀਂ ਹੁੰਦਾ?
ਜੇ ਤੁਸੀਂ ਸਾਥ ਦਿਓਗੇ। ਦੂਜੀ ਵੱਡੀ ਗੱਲ ਮੈਂ ਹੋਰ ਕਰਦਾ, ਜੇ ਤੁਸੀਂ ਸਰਬਸੰਮਤੀ ਨਾਲ ਮੈਨੂੰ ਪਿੰਡ ਦਾ sarpanch ਬਣਾਉਣੇ ਹੋ, ਮੈਂ 25 ਲੱਖ ਰੁਪਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖ ਦੂੰਗਾ, ਜਿੱਥੇ ਮਰਜ਼ੀ ਲਵਾ ਲਿਓ। 25 ਲੱਖ ਰੁਪਇਆ ਤੁਹਾਡੇ ਨਾਲ ਸਾਰਿਆਂ ਨਾਲ ਵਾਅਦਾ ਕਰਦਾ, ਪਿੰਡ ਦੇ ਮੇਨ ਮੇਨ ਬੰਦੇ ਇਕੱਠੇ ਹੋ ਕੇ 25 ਲੱਖ ਰੁਪਇਆ ਫੜ ਲਿਓ, ਮੈਨੂੰ ਦੱਸ ਦਿਓ ਵੀ ਇੱਥੇ ਇੱਥੇ ਲਾਉਣਾ ਹੈ, ਪਰ ਸਰਬਸੰਮਤੀ ਨਾਲ sarpanch ਬਣਾਓ। ਆਪਾਂ ਕਿਉਂ ਪੈਸੇ ਖਰਾਬ ਕਰੀਏ, ਉਹੀ ਪੈਸੇ ਆਪਾਂ ਪਿੰਡ ਤੇ ਲਾਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੇਰਾ ਸਾਥ ਦਿਓ। ਇਸ ਜਗ੍ਹਾ ਤੇ ਖੜ ਕੇ ਮੈਂ ਸਹੁੰ ਖਾਨਾ, ਚਾਹੇ ਗੁਰਦੁਆਰੇ ਲਿਆ ਕੇ ਸਹੁੰ ਖਵਾ ਲਓ, ਜਦੋਂ ਜਦੋਂ ਵੀ ਪਿੰਡ ਦੀ ਗ੍ਰਾਂਟ ਆਉਣੀ ਹੈ, ਤੁਹਾਡੇ ਸਭ ਨੂੰ ਪਿੰਡ ਚਾਹੇ ਫੋਨ ਰਾਹੀਂ ਦੱਸੀ ਜਾਵੇ, ਚਾਹੇ ਅਨਾਊਂਸਮੈਂਟ ਰਾਹੀਂ ਦੱਸੀ ਜਾਵੇ, ਕੱਲੀ ਕੱਲੀ ਗ੍ਰਾਂਟ ਸਾਰੇ ਪਿੰਡ ਨੂੰ ਦੱਸੀ ਜਾਊਗੀ ਵੀ ਆਪਾਂ ਨੂੰ ਇੰਨੇ ਪੈਸੇ ਆਏ ਨੇ, ਤਾਂ ਕਿ ਲਵੇ ਲਾਉਣੇ ਪਿੰਡਾਂ ਨੂੰ ਵੀ ਪਤਾ ਲੱਗ ਸਕੇ ਕਿ sarpanch ਨੂੰ ਕਿੰਨੀਆਂ ਗ੍ਰਾਂਟਾਂ ਆਉਂਦੀਆਂ ਨੇ। ਕਿਉਂਕਿ 5 ਸਾਲ ਲੰਘਦੇ ਨੂੰ ਟਾਈਮ ਨਹੀਂ ਲੰਘਣਾ। ਜੇ ਅੱਜ ਤੁਹਾਡੇ ਲਈ ਮੈਂ ਕੰਮ ਕਰੂੰਗਾ ਤਾਂ ਆਉਣ ਵਾਲੇ 5 ਸਾਲਾਂ ਨੂੰ ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ ਕਿ ਆਪਾਂ ਕਿਹਨੂੰ sarpanch ਬਣਾਈਏ। ਇਹ 5 ਸਾਲਾਂ ਦੇ ਵਿੱਚ ਕੋਈ 10-15 ਲੱਖ ਰੁਪਇਆ ਖਾ ਕੇ ਆਪਾਂ ਕੋਈ ਵੱਡੇ ਨਹੀਂ ਬਣ ਜਾਣਾ। ਵਧੀਆ ਕੰਮ ਚੱਲਦਾ ਮੇਰਾ, ਆਪਾਂ ਸਾਰੇ ਪਿੰਡ ਦੀ ਸੇਵਾ ਕਰਨੀ ਹੈ। ਮੇਰਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ।